ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਆ ਆਪਣੀ ਵੀਡੀਓ ਕਿਸ ਬੇਸ ਤੇ ਹੁੰਦੀ ਆ, ਇਟਲੀ ਦੀ ਐਮੀਗ੍ਰੇਸ਼ਨ ਨੂੰ ਲੈ ਕੇ। ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਹੜੇ ਆਉਣਾ ਚਾਹੁੰਦੇ ਆ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਉਹਨਾਂ ਲਈ ਆਪਣੀ ਵੀਡੀਓ ਹੁੰਦੀ ਆ। ਤੇ ਆਹ ਆਪਾਂ ਹਰੇਕ ਵੀਡੀਓ 'ਚ ਤਾਂ ਰਿਪੀਟ ਕਰਦੇ ਆ ਵੀ ਜਿਹੜੇ ਆਪਣੇ ਨਾਲ ਵੀਰ ਭੈਣ ਨਵੇਂ ਜੁੜਦੇ ਆ, ਆਪਣਾ ਚੈਨਲ ਵੇਖਦੇ ਆ ਜਾਂ ਆਪਣੇ ਬਲੌਗਾਂ ਵਾਲੇ ਚੈਨਲ ਤੇ ਆ, ਉਹ ਵੀ ਬਹੁਤ ਜਿਵੇਂ ਆਪਾਂ ਨੂੰ ਵੇਖਦੇ ਆ, ਉਹਨਾਂ ਨੂੰ ਪਤਾ ਆਪਾਂ ਇਟਲੀ ਆ ਆਉਣਾ ਚਾਹੁੰਦੇ ਆ, ਉਹਨਾਂ ਲਈ ਵੀ ਆਪਣੇ ਕੋਲੇ ਵੀ ਪੁੱਛਦੇ, ਆਪਾਂ ਨੂੰ ਕਮੈਂਟ ਕਰਦੇ ਵੀ ਅਸੀਂ ਆਉਣਾ ਕਿਸ ਵੀ ਕਿਵੇਂ ਆਈਏ। ਤੇ ਤਾਂ ਕਰਕੇ ਆਪਾਂ ਹਰੇਕ ਵੀਡੀਓ 'ਚ ਇਹੀ ਰਿਪੀਟ ਕਰਦੇ ਹਾਂ ਵੀ ਆਪਣੀ ਜਿਹੜੀ ਵੀਡੀਓ ਵਿੱਚ ਆਪਾਂ ਨਿਊਜ਼ ਪਾਉਂਦੇ ਆ, ਉਹ ਸਿਰਫ ਇਟਲੀ ਬਾਰੇ ਹੁੰਦੀ ਆ, ਇਟਲੀ ਦੀ ਐਮੀਗ੍ਰੇਸ਼ਨ ਨੂੰ ਲੈ ਕੇ। ਹਾਂਜੀ, ਬਾਕੀ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣੇ ਚੈਨਲ ਤੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਕਰ ਲੈਣ, ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਹਾਂਜੀ ਵੀਰ ਆਪਾਂ ਨੂੰ ਵੈਸੇ ਤਾਂ ਆਪਾਂ ਥੱਲੇ ਰਿਪਲਾਈ ਕਰਤਾ ਸੀਗਾ, ਪੁੱਛਦੇ ਸੀਗੇ ਵੀ ਦੂਸਰੇ ਚੈਨਲਾਂ ਦਾ ਨਾਮ ਦੱਸੋ। ਆਪਾਂ ਦੱਸ ਦਿੰਦੇ ਹੁੰਦੇ ਤੁਹਾਨੂੰ ਹਰੇਕ ਵੀਡੀਓ 'ਚ ਵੀ ਆਹ ਤਾਂ ਤੁਹਾਨੂੰ ਪਤਾ ਹੀ ਆ, ਇਹ ਬਲੌਗਾਂ ਵਾਲਾ ਵੀ ਚੈਨਲ, ਇਹਦੇ ਵਿੱਚ ਆਪਾਂ ਜਿਹੜੀ ਇਟਲੀ ਦਾ ਇੱਥੇ ਰਹਿਣ ਸਹਿਣ ਆ, ਘਰ-ਬਾਰ, ਉਹ ਦਿਖਾਉਂਦੇ ਰਹਿੰਦੇ ਆ। ਨਾਲ ਵਿੱਚ ਕੋਈ ਨਿਊਜ਼ ਹੁੰਦੀ ਆ ਜਿਹੜੀ, ਜਿਵੇਂ ਤੁਸੀਂ ਕਮੈਂਟ ਕਰਕੇ ਪੁੱਛਦੇ ਆ, ਉਹ ਆਪਾਂ ਰਿਪਲਾਈ ਕਰਦੇ ਹੁੰਦੇ ਆ। ਤੇ ਜਾਣਕਾਰੀ ਵਾਲੀ ਜਿਹੜੀ ਵੀਡੀਓ ਹੁੰਦੀ ਆ ਬਣਾ ਕੇ ਆਪਾਂ ਸਾਰੇ ਵੀਰ ਭੈਣਾਂ ਨਾਲ ਸ਼ੇਅਰ ਕਰਦੇ ਆ। ਬਾਕੀ ਆਪਣਾ ਜਿਹੜਾ ਇਟਾਲੀਅਨ ਵੌਇਸ ਚੈਨਲ ਆ, ਉਹਦੇ ਤੇ ਤਾਂ ਸਿਰਫ ਨਿਊਜ਼ ਆਉਂਦੀ ਆ, ਤੇ ਉਹਦੇ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਨਿਊਜ਼ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਨਵੀਂ ਅਪਡੇਟ ਹੁੰਦੀ ਆ ਤੇ ਉਹ ਲੈ ਕੇ ਆਉਂਦੇ ਆ। ਤੇ ਬਾਕੀ ਜਿਹੜਾ ਆਪਣਾ ਫੇਸਬੁੱਕ ਪੇਜ ਆ, ਉਹ ਹੈਗਾ ਪੰਜਾਬੀ ਤੜਕਾ, ਤੇ ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਉਹਦੇ ਤੇ ਜੇ ਕੋਈ ਕੰਮ ਕੁਮ ਨਿਕਲਦਾ ਹੁੰਦਾ ਵਾ ਵੀਰਾਂ ਲਈ, ਭੈਣਾਂ ਲਈ, ਉਸ ਬੇਸ ਤੇ ਜਾਂ ਕੋਈ ਛੋਟੀ ਮੋਟੀ ਜਾਣਕਾਰੀ ਹੁੰਦੀ ਆ, ਉਹ ਆਪਾਂ ਰੀਲਾਂ ਬਣਾ ਕੇ ਤੇ ਪੂਰੀ ਵੀਡੀਓ ਵੀ ਉਹਦੇ ਤੇ ਆਉਂਦੀ ਆ, ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹਾਂਜੀ, ਆਪਾਂ ਹੁਣ ਜ਼ਿਆਦਾ ਗੱਲਾਂ ਨਹੀਂ ਕਰਦੇ। ਸਭ ਤੋਂ ਪਹਿਲਾਂ ਤਾਂ ਇੱਕ ਵੀਰ ਦਾ ਕਮੈਂਟ ਸੀਗਾ, ਮੈਡਮ ਪਲੀਜ਼ ਰਿਪਲਾਈ ਕਰਿਓ, ਮੇਰੇ ਡੋਮੈਸਟਿਕ ਪੇਪਰ ਰੋਮਾ ਤੋਂ ਆ ਤੇ ਸਟੇਟਸ ਚੈੱਕ ਕਰਵਾਇਆ ਤੇ ਉਹਦੇ ਤੇ ਆ ਰਿਹਾ ਸਪੋਰਟੈਲੋ ਦੀ ਰੋਮਾ ਲਿਖਿਆ, ਉਹਦਾ ਕੀ ਮਤਲਬ ਆ? ਤੇ ਵੀ ਇੱਕ ਮਿੰਟ, ਮੈਂ ਵੇਟ ਪਿਆ ਵਾ, ਮੈਨੂੰ ਵੇਟ ਕਰਨੀ ਚਾਹੀਦੀ ਆ ਕਿ ਨਹੀਂ? ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਸਪੋਰਟੈਲੋ ਦੀ ਰੋਮਾ, ਉਹਦਾ ਕੀ ਮਤਲਬ ਹੁੰਦਾ। ਉਹਦਾ ਇਹ ਮਤਲਬ ਆ ਵੀ ਉਹ ਸਪੋਰਟੈਲੋ ਦੀ ਵੀ ਮਤਲਬ ਪਰਫਾਤੂਰੇ ਦੇ ਵਿੱਚ ਜਿਹੜਾ ਤੁਹਾਡੇ ਪੇਪਰ ਆ, ਉਹਨਾਂ ਦੀ ਛਾਣਬੀਨ ਚੱਲ ਰਹੀ ਆ, ਤੁਹਾਡਾ ਕੋਟੇ ਦੇ ਵਿੱਚ ਨਾਮ ਆ ਚੁੱਕਿਆ। ਹਾਂਜੀ, ਤੁਹਾਨੂੰ ਵੇਟ ਕਰਨੀ ਚਾਹੀਦੀ ਆ। ਜੇ ਤਾਂ ਤੁਹਾਡੇ ਪੇਪਰਾਂ ਦੀ ਛਾਣਬੀਨ ਆ, ਜੇ ਕੋਈ ਵਾਧਾ ਘਾਟਾ ਹੈ ਨਾ, ਉਹ ਪੇਪਰ ਮੰਗ ਲੈਣਗੇ ਜਿਹਨੇ ਵੀ ਤੁਹਾਡੇ ਪੇਪਰ ਭਰਾਏ ਆ, ਤੇ ਉਹਨਾਂ ਨੇ ਵੀ ਜੇ ਕੋਈ ਵਾਧ ਘੱਟ ਹੋਈ, ਉਹ ਪੇਪਰ ਤਿਆਰ ਕਰਾ ਕੇ ਵਕੀਲ ਤੋਂ ਜਾਂ ਕਿਸੇ ਤੋਂ ਵੀ ਤੇ ਉਹ ਦੇ ਦੇਣਗੇ, ਤੇ ਉਦੋਂ ਬਾਅਦ 10 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਨੂਲਾ ਔਸਤਾ ਆ ਜਾਊਗਾ। ਤੇ ਹਾਂਜੀ, ਅੱਗੇ ਵੀਰ ਦਾ ਕਮੈਂਟ ਸੀਗਾ, ਮੈਡਮ ਜੀ, ਹਾਂਜੀ ਮੈਡਮ ਜੀ, ਮੈਂ ਇਟਲੀ ਆਉਣਾ ਅਤੇ ਮੇਰੀ ਵਾਈਫ ਅਤੇ ਬੱਚੇ ਕਿੰਨੇ ਟਾਈਮ ਬਾਅਦ ਆ ਸਕਦੇ? ਜੇ ਆਪਾਂ ਬਾਅਦ 'ਚ ਰਿਪਲਾਈ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਮੇਨ ਜਿਹੜੀ ਗੱਲ ਦੱਸਣੀ ਆ, ਉਹ ਦੱਸਦੇ ਹਾਂ। ਜਿਵੇਂ ਕਿ ਹੁਣ ਜਿਹੜੇ ਨਵੇਂ ਵੀਰ ਆਏ ਆ, ਹੈ ਨਾ, ਉਹਨਾਂ ਨੂੰ ਜਿਹੜੀ ਸਜੋਰਨੋ ਮਿਲ ਰਹੀ ਆ, ਉਹਦੇ ਬਾਰੇ ਗੱਲ ਆ। ਜਿੰਨਾ ਆਪਣਾ ਵੀਜ਼ਾ ਰਹਿੰਦਾ, ਕੋਈ ਵੀ ਵੀਰ ਇਸ ਭੁਲੇਖੇ 'ਚ ਨਾ ਰਹਿ ਜਾਓ ਵੀ ਜੇ ਅੱਜ ਆਪਾਂ ਕਿੱਟ ਅੱਜ ਜਮ੍ਹਾਂ ਕਰਾਈ ਆ ਤਾਂ ਆਪਾਂ ਨੂੰ ਜਿਹੜੀ ਆ ਸਜੋਰਨੋ ਤੇ ਸਾਲ ਵਾਲਾ ਆਪਣਾ ਵੀਜ਼ਾ ਵਾ, ਸੀਜ਼ਨ ਨੋਨ ਸੀਜ਼ਨ ਪੇਪਰਾਂ 'ਤੇ ਆਏ ਆ ਤਾਂ ਸਾਲ ਵਾਲੀ ਮਿਲੂਗੀ, ਜੇ 9 ਮਹੀਨਿਆਂ ਵਾਲੇ 'ਤੇ ਆਏ ਤਾਂ 9 ਮਹੀਨਿਆਂ ਵਾਲੇ ਦੀ। ਨਹੀਂ ਜੀ, ਇੱਦਾਂ ਨਹੀਂ ਹੁੰਦਾ। ਜਿੰਨੇ ਚਿਰ ਦਾ ਆਪਣਾ ਵੀਜ਼ਾ ਰਹਿੰਦਾ, ਜੇ 2 ਮਹੀਨਿਆਂ ਦਾ ਰਹਿੰਦਾ, 2 ਮਹੀਨਿਆਂ ਦੀ ਸਜੋਰਨੋ ਮਿਲੂਗੀ, ਜੇ 8 ਮਹੀਨਿਆਂ ਦਾ ਰਹਿੰਦਾ, 8 ਮਹੀਨਿਆਂ ਦੀ ਸਜੋਰਨੋ ਮਿਲੂਗੀ। ਵੀ ਜਿੰਨਾ ਤੁਹਾਡਾ ਵੀਜ਼ਾ ਰਹਿੰਦਾ, ਉਨੀ ਸਜੋਰਨੋ ਮਿਲੂਗੀ ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਜਿਹੜੀ ਸਜੋਰਨੋ ਆ ਰੀਨਿਊ ਕਰਾਉਣੀ ਪੈਣੀ ਆ। ਇੱਦਾਂ ਨਹੀਂ ਗਾ ਵੀ ਤੁਹਾਨੂੰ ਵੀ ਹੁਣ ਜੇ ਸਾਲ ਵਾਲੇ ਪੇਪਰ ਆ ਵੀ ਤੁਹਾਨੂੰ ਸਾਲ ਵਾਲੀ ਕਹਿ ਜ਼ਰੂਰ ਦਿੰਦੇ ਆ ਵੀ ਇਹ ਸਾਲ ਵਾਲੀ ਸਜੋਰਨੋ ਆ, ਜਿਹੜੇ 9 ਮਹੀਨੇ ਵਾਲੇ ਪੇਪਰ ਆ 9 ਮਹੀਨੇ ਵਾਲੀ ਸਜੋਰਨੋ। ਨਹੀਂ ਜੀ, ਜੇ ਤੁਹਾਡਾ ਵੀਜ਼ਾ 1 ਮਹੀਨੇ ਦਾ ਰਹਿੰਦਾ ਤਾਂ ਤੁਹਾਨੂੰ 1 ਮਹੀਨੇ ਦੀ ਸਜੋਰਨੋ ਮਿਲੂਗੀ। ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਵੀ ਆਪਣੇ ਕੋਲ ਉੱਧਰ 8-9 ਵੀਰ ਆ ਅਤੇ ਉਹਨਾਂ ਦੇ ਪੇਪਰਾਂ ਦੇ ਵਿੱਚ ਹੀ ਆਪਣਾ ਵੈਸੇ ਇੱਦਾਂ ਹੀ ਟਾਈਮ ਲੰਘ ਜਾਂਦਾ ਵਾ। ਅਤੇ ਉਹ ਹੁਣ ਪਰਸੋਂ ਵੀਰ ਲੈ ਕੇ ਆਇਆ ਸਜੋਰਨੋ, ਉਹਦੀ 2 ਮਹੀਨਿਆਂ ਦੀ 2 ਮਹੀਨੇ ਉਹਦਾ ਵੀਜ਼ਾ ਰਹਿੰਦਾ, ਸਾਲ ਵਾਲੇ ਪੇਪਰ ਆ, ਉਹਨੂੰ 2 ਮਹੀਨਿਆਂ ਦੀ ਸਜੋਰਨੋ ਮਿਲੀ ਆ। ਅਤੇ ਹੁਣ ਟਾਈਮ ਨਹੀਂ ਹੁੰਦਾ ਗਾ, ਇੱਕ ਇਹਨਾਂ ਦਾ ਵੀ ਨਹੀਂ ਹੁੰਦਾ, ਮੇਰਾ ਵੀ ਨਹੀਂ ਹੁੰਦਾ ਗਾ ਵੀ ਉਹ ਵੀਰ ਨੂੰ। ਚਲੋ ਆਪਾਂ ਕੱਲ੍ਹ ਨੂੰ ਸੰਡੇ ਆ, ਹੋ ਸਕਦਾ ਆਪਾਂ ਸੰਜੋਗ ਵੀਰ ਦੇ ਤੁਹਾਡੇ ਨਾਲ ਗੱਲਬਾਤ ਵੀ ਕਰਵਾ ਦਈਏ ਅਤੇ ਟਾਈਮ ਲੱਗਾ ਤਾਂ, ਹੈ ਨਾ, ਵੀ ਇੱਦਾਂ ਵੀ ਟਾਈਮ ਨਹੀਂ ਹੁੰਦਾ ਵੀ ਤੁਹਾਨੂੰ ਦਿਖਾਉਣ ਦਾ ਵੀ ਹਾਂ ਇਹ ਲੈ ਕੇ ਆਏ। ਅਤੇ ਪਰ ਆਪਾਂ ਤੁਹਾਨੂੰ ਜਾਣਕਾਰੀ ਆਪਾਂ ਵੀਡੀਓ ਰਾਹੀਂ ਦਿੰਦੇ ਹਾਂ ਵੀ ਹੁਣ ਆਪਾਂ ਨੂੰ ਹਰੇਕ ਤਰ੍ਹਾਂ ਦੇ ਜਿੱਦਾਂ ਦੇ ਪੇਪਰ ਇੱਥੇ ਆ ਕੇ ਜਮ੍ਹਾਂ ਕਰਾਉਣ, ਭਰਾਉਣ ਤੋਂ ਲੈ ਕੇ, ਕਢਾਉਣ ਤੋਂ ਲੈ ਕੇ, ਜਮ੍ਹਾਂ ਕਰਾਉਣ ਤੋਂ ਲੈ ਕੇ ਅਗਾਂਹ ਬਦਲਣ ਤੱਕ ਹਰੇਕ ਤਰ੍ਹਾਂ ਦੀ ਆਪਣੇ ਕੋਲ ਸਹੀ ਸਹੀ ਜਾਣਕਾਰੀ ਹੁੰਦੀ ਆ। ਅਤੇ ਤਾਂ ਹੀ ਤੁਸੀਂ ਆਪਣੇ 'ਤੇ ਇੰਨਾ ਟਰਸਟ ਕਰਦੇ ਆ, ਆਪਣੇ ਚੈਨਲ ਦੇਖਦੇ ਆ। ਜਿਹੜੇ ਵੀਰਾਂ ਨੂੰ ਤਾਂ ਪਤਾ ਹੀ ਆ, ਹੈ ਨਾ, ਅਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਾਂ ਤਾਂ ਹੀ ਦੱਸਦੇ ਰਹਿੰਦੇ ਹਾਂ, ਹਰੇਕ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਹਾਂ, ਕਿਉਂਕਿ ਸਾਰੇ ਵੀਰਾਂ ਨਾਲ ਸਾਰੇ ਤਰ੍ਹਾਂ ਦੀ ਆਪਣੇ ਸਾਹਮਣੇ ਬੀਤਦੀ ਆ, ਹੈ ਨਾ। ਅਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਜਦੋਂ ਵੀ ਆਪਾਂ ਵੀਜ਼ਾ ਲੱਗ ਗਿਆ 9 ਮਹੀਨਿਆਂ ਦਾ ਖਾਸ ਕਰਕੇ ਜਾਂ ਸਾਲ ਵਾਲਾ ਵੀ, ਉਦੋਂ ਹੀ ਤੁਸੀਂ ਨਾਲ ਦੀ ਨਾਲ ਟਿਕਟ ਲੈਣ ਦੀ ਕਰਿਆ ਕਰੋ, ਠੀਕ ਆ। ਇੱਦਾਂ ਨਾ ਸੋਚਿਆ ਕਰੋ ਵੀ ਹਾਂ ਜਾਂਦੇ ਹਾਂ ਜਾਂਦੇ ਹਾਂ। ਆਪਣੇ ਕੋਲ ਹੁਣ ਇੱਦਾਂ ਦਾ ਵੀ ਕੇਸ ਆਇਆ ਵਾ ਅਤੇ ਉਹ ਵੀਰ ਦਾ ਵੀਜ਼ਾ ਸੀਗਾ 9 ਮਹੀਨਿਆਂ ਦਾ ਅਤੇ ਉਹ ਕਿਸੇ ਵਜ੍ਹਾ ਕਰਕੇ ਮਤਲਬ ਉਹ ਲੇਟ ਆਇਆ, ਹੈ ਨਾ, ਅਤੇ ਹੁਣ ਵੀਜ਼ਾ ਉਹਦਾ ਰਹਿ ਗਿਆ ਥੋੜ੍ਹਾ ਥੋੜ੍ਹਾ। ਜਦੋਂ ਆਪਣਾ ਵੀਜ਼ਾ ਰਹਿ ਜਾਂਦਾ, ਹੈ ਨਾ, ਜਾਂ ਤਾਂ ਤੁਸੀਂ ਆਉਂਦੇ ਸਾਰ ਹੀ ਆਪਦਾ ਇਸ ਚਲੋ ਪ੍ਰਫਾਤੁਰੀ ਜਾ ਕੇ ਇੱਦਾਂ ਵੀ ਆਪਦਾ ਕਿੱਟ ਜਮ੍ਹਾਂ ਕਰਾਉਣ ਦੀ ਆਪਦੀ ਆਪ ਜਾਇਆ ਕਰੋ। ਜੇ ਤਾਂ ਤੁਹਾਨੂੰ ਡੇਟ ਮਿਲਦੀ ਹੈ ਠੀਕ ਹੈ, ਇੱਕ ਦੋ ਵਾਰੀ ਨਹੀਂ ਮਿਲਦੀ ਤਾਂ ਕੋਈ ਵਕੀਲ ਕਰਕੇ ਤੁਸੀਂ ਉਹ ਕਰਨ ਦੀ ਕਰਿਆ ਕਰੋ, ਡੇਟ ਲੈਣ ਦੀ ਕਰਿਆ ਕਰੋ। ਜੇ ਤੁਹਾਡਾ ਵੀਜ਼ਾ ਲੰਘ ਗਿਆ ਫਿਰ ਤੁਹਾਨੂੰ ਪ੍ਰੋਬਲਮ ਹੀ ਹੋਣੀ ਆ, ਕਿਉਂਕਿ ਫਿਰ ਤੁਸੀਂ ਕੱਚੇ ਹੋ ਜਾਣਾ।
ਵੀਜ਼ਾ ਰਹਿੰਦੇ ਰਹਿੰਦੇ ਹੀ ਆਪਾਂ ਨੂੰ ਜਿਹੜੀ ਆ ਉਹ ਕਿੱਟ ਜਮ੍ਹਾਂ ਕਰਵਾਉਣੀ ਪੈਣੀ ਆ। ਅਤੇ ਜੇ ਆਪਾਂ ਜਿਹੜੇ ਫਿੰਗਰ ਕਰਵਾਉਣੇ ਆ, ਉਹ ਵੀ ਵੀਜ਼ਾ ਰਹਿੰਦੇ ਰਹਿੰਦੇ ਕਰਵਾਉਣੇ ਪੈਂਦੇ ਆ। ਜੇ ਤੁਹਾਨੂੰ ਫਿੰਗਰਾਂ ਦੀ ਡੇਟ ਬਾਅਦ 'ਚ ਮਿਲਦੀ ਆ ਅਤੇ ਉਹ ਤੁਸੀਂ ਪੈਕ ਭੇਜ ਕੇ ਪਹਿਲਾਂ ਲੈ ਸਕਦੇ ਆ, ਜਿਵੇਂ ਕਿ ਆਪਾਂ ਸਾਰੇ ਵੀਰਾਂ ਦੀ ਪਹਿਲਾਂ ਹੀ ਲਈ ਆ, ਠੀਕ ਆ। ਬਾਕੀ ਗੱਲ ਜਿਹੜੇ ਵੀਰਾਂ ਨੂੰ 9 ਮਹੀਨਿਆਂ ਦੀ ਸਜੋਰਨੋ ਮਿਲ ਜਾਂਦੀ ਆ, ਠੀਕ ਆ ਨਾ, ਅਤੇ ਉਹਨਾਂ ਨੇ ਸਜੋਰਨੋ ਲੈ ਕੇ ਵੀਜ਼ਾ ਲੰਘ ਵੀ ਜਾਂਦਾ, 60 ਦਿਨਾਂ ਦੇ ਵਿੱਚ ਵਿੱਚ ਸਜੋਰਨੋ ਚੇਂਜ ਕਰਨ ਦਾ ਦਮਾਂਦਾ ਜਿਹੜਾ ਕਰਨਾ ਹੁੰਦਾ ਵਾ, ਠੀਕ ਆ ਨਾ। ਇਹ ਹੁਣ ਬਹੁਤ ਨਿੱਕੀਆਂ ਨਿੱਕੀਆਂ ਗੱਲਾਂ ਵਾ ਜਿਹੜੀਆਂ ਵੀਰਾਂ ਨੂੰ, ਨਵੇਂ ਆਇਆਂ ਨੂੰ ਨਹੀਂ ਪਤਾ ਹੁੰਦਾ। ਅਤੇ ਆਪਾਂ ਚਲੋ ਇਹੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਆਪਾਂ ਜਾਣਕਾਰੀ ਵੀਡੀਓ ਰਾਹੀਂ ਦਿੰਦੇ ਹਾਂ ਅਤੇ ਤਾਂ ਹੀ ਵੀਰ ਆਪਣੀ ਵੀਡੀਓ ਦੀ ਵੇਟ ਕਰਦੇ ਆ। ਅਤੇ ਪਰ ਹੁਣ ਥੋੜ੍ਹਾ ਸਾਡੇ ਕੋਲ ਵੀ ਟਾਈਮ ਦੀ ਘਾਟ ਕਰਕੇ ਵੀ ਆਪਾਂ ਰੈਗੂਲਰ ਵੀਡੀਓ ਨਹੀਂ ਪਾ ਸਕਦੇ, ਨਾ ਤਾਂ ਇਹਨਾਂ ਦਾ ਟਾਈਮ ਹੁੰਦਾ, ਨਾ ਮੇਰਾ ਹੁੰਦਾ। ਚਲੋ ਜਿੰਨੀ ਕੁ ਵੀ ਆਪਾਂ ਪਾਉਂਦੇ ਹਾਂ, ਜੇ ਆਪਾਂ ਇੱਕ ਵੀਡੀਓ 'ਚ ਸਾਰੀਆਂ ਗੱਲਾਂ ਦੱਸਦੇ ਹਾਂ, ਤੁਹਾਨੂੰ ਆਪਣੀ ਵੀਡੀਓ ਲੰਬੀ ਹੋ ਜਾਂਦੀ ਆ, ਅਤੇ ਤਾਂ ਕਰਕੇ ਫਿਰ ਆਪਾਂ ਜਦੋਂ ਟਾਈਮ ਲੱਗਦਾ ਆਪਾਂ ਤੁਹਾਨੂੰ ਦੱਸਦੇ ਹਾਂ। ਅਤੇ ਆਪਣੀ ਜਿਹੜੀ ਕੋਈ ਵੀ ਵੀਡੀਓ ਤੁਸੀਂ ਮਿਸ ਨਾ ਕਰਿਆ ਕਰੋ, ਜਿਹੜੇ ਵੀ ਵੀਰ ਇੱਥੇ ਇਟਲੀ ਆ ਚੁੱਕੇ ਆ, ਜਿਨ੍ਹਾਂ ਨੇ ਆਪਣੇ ਪੇਪਰ ਸਿੱਧੇ ਕਰਵਾਉਣੇ ਆ। ਹਾਂਜੀ, ਇੱਕ ਗੱਲ ਹੋਰ, ਵੀਰ ਜਿਹੜੇ ਹੁਣ ਇੱਥੇ ਆ ਗਏ ਆ ਹੈ ਨਾ, ਇਹ ਵੀ ਹੁਣ ਆਪਣੀ ਅੱਖਾਂ ਦੇ ਸਾਹਮਣੇ ਆ ਹੈ ਨਾ। ਵੀਰ ਹੁਣ ਕੰਮ ਲੱਗੇ ਆ, ਕੰਮ ਲੱਗੇ ਆ, ਪੇਪਰਾਂ 'ਤੇ ਰੈਗੂਲਰ ਜਾਂਦੇ ਆ, ਉਹਨਾਂ ਦੇ ਜਿਹੜੇ ਕੰਤਰਾਤੋ ਚੱਲੀ ਜਾਂਦੇ ਆ, ਠੀਕ ਹੈ। ਫਿਰ ਵੀਰਾਂ ਨੂੰ ਹੁਣ ਇਹ ਵੀ ਕਾਹਲੀ ਹੋ ਜਾਂਦੀ ਆ, ਉਹ ਵੀਰ ਵੀ ਜਿਹੜੇ ਆਪਦੀ ਥਾਂ 'ਤੇ ਸਹੀ ਆ। ਹੁਣ ਜਿੱਥੇ ਉਹਨਾਂ ਨੂੰ ਕੰਮ, ਪੱਕੇ ਕੰਮ ਮਿਲੇ ਆ, ਕੰਤਰਾਤੋ ਦੇ ਉਹਨਾਂ ਦੇ ਚੱਲਦੇ ਆ ਹੈ ਨਾ, ਠੀਕ ਆ। ਅਤੇ ਉਹ ਹੁਣ ਕੋਈ 900 ਦਿੰਦਾ, ਕੋਈ 1000 ਦਿੰਦਾ ਹੈ ਨਾ। ਅਤੇ ਹੁਣ ਜੇ ਹੁਣ ਤੁਹਾਨੂੰ ਪਤਾ ਹੁਣ ਸੀਜ਼ਨ ਚੱਲ ਪਿਆ, ਸੀਜ਼ਨ ਚੱਲ ਪਿਆ, ਹੁਣ ਕੋਈ ਕੰਮ ਖੇਤੀਬਾੜੀ ਦੇ ਵੀ ਚੱਲ ਪਿਆ ਹੈ ਨਾ, ਸਬਜ਼ੀਆਂ ਸੁਬਜ਼ੀਆਂ ਦੇ, ਅੰਗੂਰਾਂ ਦੇ, ਬਾਕੀ ਹੁਣ ਮਾਰਿਆਂ 'ਤੇ ਆ, ਬੀਚ 'ਤੇ ਆ, ਉਹ ਵੀ ਕੰਮ ਚੱਲ ਪਿਆ। ਹੁਣ ਉੱਥੇ ਤੁਹਾਨੂੰ ਪਤਾ ਹੀ ਆ, 60 60, 70 70 70 ਐਰੋ ਵੀ ਜਿਹੜੀ ਆ ਉਹ ਦਿਹਾੜੀ ਦੇਈ ਜਾਂਦੇ ਆ। ਖੇਤੀ ਵਾਲੇ ਕੰਮ 'ਚ ਵੀ ਚੰਗੇ ਪੈਸੇ ਦੇਈ ਜਾਂਦੇ ਆ, ਪਰ ਇੱਥੇ ਕੀ ਗੱਲ ਆ, ਉਹ ਪੇਪਰ ਨਹੀਂ ਬਣਾਉਂਦੇ, ਆਪਣਾ ਕੰਤਰਾਤੋ ਨਹੀਂ ਚਲਾਉਂਦੇ। ਜੇ ਹੁਣ ਵੀਰ ਕਹਿ ਦਿੰਦੇ ਆ, ਹੁਣ ਸਾਡੇ ਕੋਲੇ ਵੀਰਾਂ ਨੇ ਕਿਹਾ ਵੀ ਜੇ ਅਸੀਂ ਇੱਦਾਂ ਕਰੀਏ ਵੀ ਜਿਹੜੇ ਹੁਣ ਇਹ ਕੰਮ ਛੱਡ ਕੇ ਖੇਤੀ ਵਾਲੇ ਵੱਲ ਅਸੀਂ ਜਾ ਵੜੀਏ ਅਤੇ ਵੀ ਫਿਰ ਕਿਵੇਂ ਆ? ਫਿਰ ਉਹ ਜੇ ਤਾਂ ਇੱਥੇ ਦੋ ਗੱਲਾਂ ਹੁੰਦੀਆਂ, ਆਪਾਂ ਪਹਿਲਾਂ ਵੀ ਦੱਸਦੇ ਹਾਂ ਵੀ ਜਦੋਂ ਆਪਾਂ ਇਟਲੀ 'ਚ ਆਉਂਦੇ ਹਾਂ, ਜਾਂ ਤਾਂ ਤੁਸੀਂ ਪੈਸਾ ਦੇਖੋ, ਠੀਕ ਹੈ ਨਾ, ਵੀ ਅਸੀਂ ਪੈਸਾ ਕਮਾਉਣਾ, ਫਿਰ ਕੋਈ ਵੀ ਕੰਮ ਆ, ਕਿਉਂਕਿ ਦਿਹਾੜੀਆਂ ਦੇ ਹਿਸਾਬ ਨਾਲ ਤਾਂ ਤੁਹਾਨੂੰ ਪੈਸੇ ਵੀ ਮਤਲਬ ਜਿਵੇਂ ਹੁਣ ਖੇਤੀਬਾੜੀ ਦੇ ਕੰਮਾਂ 'ਚ ਵੀਰ ਚਲੇ ਜਾਂਦੇ ਆ, 50-50 ਵੀ ਦੇਈ ਜਾਂਦੇ ਆ ਹੈ ਨਾ। ਅਤੇ ਆਪਣੇ ਕੋਲ ਵੀ ਇੱਕ ਵੀਰ ਗਿਆ ਸੀਗਾ ਅਤੇ ਉਹਨੇ ਹੁਣ ਚਲੋ 4-5 ਮਹੀਨੇ ਵਧੀਆ ਉਹਦਾ ਸੀਜ਼ਨ ਲੱਗ ਗਿਆ ਅਤੇ ਉਹਨੇ ਪਰ ਉਹਦਾ ਉੱਥੇ ਕੋਈ ਵੀ ਕੰਤਰਾਤੋ ਨਹੀਂ ਹੋਇਆ, ਕੋਈ ਵੀ ਨਹੀਂ, ਬਸ ਸਿਰਫ ਉਹਨੇ ਕੰਮ ਕੀਤਾ, ਸ਼ਾਮ ਨੂੰ ਪੈਸੇ ਮਿਲ ਜਾਂਦੇ ਸੀ, ਹਫ਼ਤੇ ਦੇ ਮਿਲ ਜਾਂਦੇ ਸੀ। ਇੱਕ ਤਾਂ ਤੁਸੀਂ ਇਹ ਚੀਜ਼ ਦੇਖੋ, ਦੇਖਣੀ ਆ ਜੇ ਤਾਂ ਪੈਸਾ ਕਮਾਉਣਾ, ਅਤੇ ਦੂਜੀ ਗੱਲ ਜੇ ਤੁਸੀਂ ਆਪਣੇ ਪੇਪਰ ਸਿੱਧੇ ਕਰਨੇ ਆ, ਠੀਕ ਆ, ਆਪਣੀ ਫੈਮਿਲੀ ਨੂੰ ਮੰਗਵਾਉਣਾ, ਇੱਥੇ ਪੱਕੇ ਹੋਣਾ, ਤਾਂ ਤੁਸੀਂ ਪੈਸਾ ਨਾ ਦੇਖੋ, ਠੀਕ ਹੈ ਨਾ? ਠੀਕ ਆ, ਆਪਾਂ ਨੂੰ ਪਤਾ, ਹੁਣ ਵੀਰਾਂ ਨੂੰ ਵੀ ਵੇਖਦੇ ਵੀ ਮਜਬੂਰੀਆਂ ਆਪਣੀਆਂ ਹੁੰਦੀਆਂ ਪਿੱਛੇ, ਹੈ ਨਾ, ਵੀ ਆਪਾਂ ਹੁਣ ਇੰਨੇ ਇੰਨੇ ਪੈਸੇ ਚੁੱਕ ਕੇ ਲਾ ਕੇ ਆਏ ਹਾਂ। ਕੋਈ ਵੀਰ ਆਪਦਾ ਘਰ ਗਹਿਣੇ ਰੱਖ ਕੇ ਆਇਆ ਹੁੰਦਾ, ਕੋਈ ਆਪਦੀ ਪੈਲੀ ਵੇਚ ਕੇ ਆਇਆ, ਕੋਈ ਕਿਵੇਂ ਆਇਆ, ਮਜਬੂਰੀਆਂ ਬਹੁਤ ਜ਼ਿਆਦਾ ਹੁੰਦੀਆਂ ਵਾ। ਵੇਖਦੇ ਵੀ ਆਪਾਂ, ਸੁਣਦੇ ਵੀ ਆ ਵੀਰਾਂ ਨੂੰ। ਅਤੇ ਪਰ ਆਪਣੀ ਤੁਹਾਨੂੰ ਇਹੀ ਰਾਏ ਹੁੰਦੀ ਆ ਵੀ ਤੁਸੀਂ ਆਪਦੇ ਜਿਹੜੇ ਪੇਪਰ ਆ ਉਹ ਸਿੱਧੇ ਕਰਵਾ ਲਓ। ਤੁਹਾਡੇ ਪੇਪਰ ਸਿੱਧੇ ਹੋ ਗਏ ਅਤੇ ਚਲੋ ਠੀਕ ਆ, ਪ੍ਰੋਬਲਮ ਆਉਂਦੀ ਆ 1-2 ਸਾਲ, ਹੈ ਨਾ, ਜਿੰਨਾ ਕੁ ਤੁਹਾਡਾ ਹੁੰਦਾ ਉਹਦੇ 'ਚ ਤੁਸੀਂ ਗੁਜ਼ਾਰਾ ਕਰਕੇ, ਉਹ ਤੋਂ ਬਾਅਦ ਤੁਹਾਡੇ ਪੇਪਰ ਸਿੱਧੇ ਹੋ ਗਏ, ਉਹ ਤੋਂ ਬਾਅਦ ਕੋਈ ਵੀ ਤੁਸੀਂ ਕੰਮ ਆਰਾਮ ਨਾਲ ਜਿੱਥੇ ਮਰਜ਼ੀ ਕਰ ਸਕਦੇ ਆ। ਆਪਣੀ ਤਾਂ ਤੁਹਾਨੂੰ ਇਹੀ ਰਾਏ ਵੀ ਸਭ ਤੋਂ ਪਹਿਲਾਂ ਤੁਸੀਂ ਪੇਪਰਾਂ ਨੂੰ ਪਹਿਲ ਦਿਓ, ਕਿਉਂਕਿ ਪੇਪਰਾਂ ਤੋਂ ਬਿਨਾਂ ਇੱਥੇ ਕੋਈ ਵੀ ਨਹੀਂ ਪੁੱਛਦਾ, ਠੀਕ ਹੈ। ਅੱਜ ਆਪਾਂ ਨੂੰ ਕੋਈ ਕਹਿੰਦਾ ਤੁਹਾਨੂੰ 1500-1600 ਰੁਪਇਆ ਦੇ ਦਾਂਗੇ, ਖੇਤੀ ਦਾ ਕੰਮ ਆ, ਹੈ ਨਾ, ਠੀਕ ਆ, ਚਲੋ ਹੁਣ 2-3 ਮਹੀਨੇ ਆਪਣੇ ਲੱਗ ਜਾਣਗੇ ਅਤੇ ਉਸ ਤੋਂ ਅੱਗੇ ਅੱਗੇ ਆਪਾਂ ਬੈਠ ਜਾਂਗੇ। ਜੇ ਹੁਣ ਆਪਣਾ ਪੱਕਾ ਕੰਮ ਆ, ਰੈਗੂਲਰ ਕੰਮ ਆ, ਕੰਤਰਾਤੋ 'ਤੇ ਕੰਮ ਆ, ਸਿਆਲ ਹੋਵੇ, ਮੀਂਹ ਜਾਵੇ, ਹਨੇਰੀ ਜਾਵੇ, ਉਹ ਆਪਣੇ ਕੰਮ ਆ ਜਿਹੜੇ ਚੱਲੀ ਜਾਣੇ, ਆਪਾਂ ਨੂੰ ਪੈਸੇ ਆਈ ਜਾਣੇ ਆ। ਜੇ ਹੁਣ ਆਪਾਂ ਨੂੰ ਉੱਥੇ 1000 ਮਿਲਦਾ, ਪਾਸੇ ਆਪਾਂ ਨੂੰ 1500 ਮਿਲਦਾ, ਅਤੇ ਉਹ 3-4 ਮਹੀਨੇ ਲੱਗਣੇ, ਵੱਧ ਤੋਂ ਵੱਧ ਅਕਤੂਬਰ ਤੱਕ ਸੀਜ਼ਨ ਹੁੰਦਾ ਵਾ, ਲੱਗਣੇ ਆ। ਉਹ ਤੋਂ ਬਾਅਦ ਫਿਰ ਵਿਹਲੇ ਬੈਠਣਾ। ਜੇ ਉਹੀ ਆਪਣਾ ਪੱਕੇ ਕੰਮ ਚੱਲੀ ਜਾਂਦੇ ਆ ਅਤੇ ਉਹ ਆਪਾਂ ਨੂੰ ਜਿਹੜੇ ਆ ਪੈਸੇ ਵੀ ਮਤਲਬ ਉਹਦਾ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਨਾਲ ਤਾਂ ਆਪਣੇ ਪੇਪਰ ਬਣੀ ਜਾਂਦੇ ਆ, ਨਾਲੇ ਆਪਣੇ ਪੈਸੇ ਮਤਲਬ ਆਈ ਜਾਂਦੇ ਆ। ਤੁਸੀਂ ਥੋੜ੍ਹੇ 'ਚ ਵੀ ਹੁਣ ਥੋੜ੍ਹਾ ਮਤਲਬ ਆਪਦਾ ਕਰ ਲਿਆ ਕਰੋ, ਸਾਲ 2 ਸਾਲ ਤੁਸੀਂ ਔਖਿਆਈ ਸਖਿਆਈ ਕੱਟ ਕੇ ਉਦੋਂ ਬਾਅਦ ਸੌਖੇ ਹੋ ਜਾਓਗੇ। ਹੁਣ ਚਲੋ ਉਹ ਤਾਂ ਆਪਾਂ ਆਪਣੇ ਵੀਰਾਂ ਨੂੰ ਤਾਂ ਸਮਝਾਉਂਦੇ ਹਾਂ, ਹੁਣ ਕਈ ਹੋਰ ਵੀ ਵੀਰ ਆ, ਆਪਣਾ ਵੀਡੀਓ 'ਚ ਦੱਸਣ ਦਾ ਇਹੀ ਰੀਜਨ ਆ ਵੀ ਜਿਹੜੇ ਹੋਰ ਵੀਰ ਆ ਉਹ ਆਪਣੇ ਪੱਕੇ ਕੰਮ ਛੱਡ ਕੇ ਗਲਤ ਕਦਮ ਨਾ ਚੁੱਕੋ, ਖੇਤੀ ਵਾਲਿਆਂ ਜਾਂ ਅੰਗੂਰਾਂ 'ਚ ਜਾਂ ਹੋਰ। ਹਾਂ, ਜਿਹਦੇ ਪੇਪਰ ਬਣ ਗਏ ਉਹ ਜਿੱਥੇ ਮਰਜ਼ੀ ਕੰਮ ਕਰ ਸਕਦਾ, ਕੋਈ ਚੱਕਰ ਨਹੀਂ। ਅਤੇ ਪਰ ਜਿਹੜੇ ਵੀਰਾਂ ਦੇ ਹਜੇ ਪੇਪਰ ਨਹੀਂ ਬਣੇ, ਸਜੋਰਨਾ ਹਜੇ ਨਹੀਂ ਆਈਆਂ ਜਾਂ ਨਹੀਂ ਰੀਨਿਊ ਹੋਈਆਂ, ਉਹਦੇ ਲਈ ਆਪਾਂ ਨੂੰ ਜਿਹੜੇ ਮਾਲਕ ਦੇ ਆਪਾਂ ਕੰਮ ਕਰਦੇ ਹਾਂ ਉਹ ਕੰਤਰਾਤੋ ਜ਼ਰੂਰੀ ਹੁੰਦੇ ਆ। ਉਹਦੇ 'ਤੇ ਥੋੜ੍ਹਾ ਜਿਹਾ ਤੁਸੀਂ ਆਪ ਵੀ ਸੋਚ ਲਿਆ ਕਰੋ, ਜਾਂ ਜਿਹੜੇ ਤੁਹਾਡੇ ਪਹਿਲਾਂ ਇੱਥੇ ਕਈ ਸਾਲਾਂ ਤੋਂ ਰਹਿੰਦੇ ਆ ਅਤੇ ਉਹਨਾਂ ਤੋਂ ਹੀ ਪੁੱਛ ਕੇ ਤੁਸੀਂ ਆਪਦਾ ਕਦਮ ਕੋਈ ਚੁੱਕਿਆ ਕਰੋ, ਠੀਕ ਹੈ ਜੀ। ਇਹ ਆਪਾਂ ਵੀ ਦੱਸਣਾ ਤੁਹਾਨੂੰ ਜ਼ਰੂਰੀ ਸੀ। ਬਾਕੀ ਆਪਣੇ ਕਮੈਂਟ ਵੀ ਕਾਫੀ ਸੀ, ਉਹਨਾਂ ਦੇ ਵੀ ਆਪਾਂ ਤੁਹਾਨੂੰ ਆਨਸਰ ਦੇਣੇ ਸੀਗੇ, ਅਤੇ ਪਰ ਇਹ ਜਿਹੜੀਆਂ ਮੇਨ ਗੱਲਾਂ ਵਾ ਅਤੇ ਇਹ ਵੀ ਆਪਾਂ ਨੂੰ ਇਸ ਵੀਡੀਓ 'ਚ ਆਪਾਂ ਦੱਸਣੀਆਂ ਸੀ, ਤਾਂ ਕਿ ਜਿਹੜੇ ਹੋਰ ਵੀਰ ਆ, ਹੈ ਨਾ, ਅਤੇ ਵੀ ਜਿਨ੍ਹਾਂ ਨੇ ਜਾਣਕਾਰੀ ਲੈਣੀ ਜਾਂ ਜਿਨ੍ਹਾਂ ਨੂੰ ਨਹੀਂ ਪਤਾ, ਨਵੇਂ ਆਏ ਆ, ਉਹਨਾਂ ਨੂੰ ਪਤਾ ਲੱਗ ਜੇ। ਅਤੇ ਹਾਂਜੀ, ਬਾਕੀ ਆਪਣੇ ਠੀਕ ਹੈ ਜੀ। ਹਾਂਜੀ, ਆਪਾਂ ਬਾਕੀ ਇੱਕ ਕਮੈਂਟ, ਇੱਕ ਦੋ ਕਮੈਂਟ ਹੀ ਪੜ੍ਹਾਂਗੇ, ਜ਼ਿਆਦਾ ਨਹੀਂ ਪੜ੍ਹਦੇਗੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਅਤੇ ਉਸ ਤੋਂ ਬਾਅਦ ਮੈਂ ਵੀ ਕੰਮ 'ਤੇ ਜਾਣਾ ਵਾ। ਹਾਂਜੀ, ਉਹੀ ਆਪਣਾ ਕਮੈਂਟ ਜਿਹੜਾ ਵੀਰ ਦਾ ਸੀਗਾ ਵੀ ਮੈਂ ਇਟਲੀ ਆਉਣਾ ਵਾ ਜੀ, ਮੈਂ ਆਪਦੇ ਬੱਚਿਆਂ ਨੂੰ ਅਤੇ ਵਾਈਫ ਨੂੰ ਕਿੰਨੇ ਟਾਈਮ ਬਾਅਦ ਬੁਲਾ ਸਕਦਾ? ਹਾਂਜੀ, ਜੇ ਤੁਸੀਂ ਸਾਲ ਵਾਲੇ ਪੇਪਰ 'ਤੇ ਆਉਣਾ ਵਾ, ਸਾਲ ਵਾਲੇ ਪੇਪਰਾਂ 'ਤੇ ਆਉਣਾ ਵਾ, ਅਤੇ ਫਿਰ ਤੁਸੀਂ ਜਿਹੜੇ ਆ ਘੱਟੋ ਘੱਟ 2 ਸਾਲ ਲੱਗਣਗੇ ਤੁਹਾਨੂੰ, ਕਿਉਂਕਿ ਪਹਿਲਾਂ ਤੁਸੀਂ ਆਓਗੇ, ਆਪਦੇ ਪੇਪਰ ਬਣਾਓਗੇ ਅਤੇ ਤੁਹਾਨੂੰ ਸਜੋਰਨੋ ਮਿਲੂਗੀ। ਉਦੋਂ ਬਾਅਦ ਜਿਹੜਾ ਤੁਹਾਨੂੰ ਇੱਥੇ ਕੁੱਦ ਵਗੈਰਾ ਵਾ, ਉਹਦੇ ਵਿੱਚ ਤੁਹਾਡਾ ਸਾਲ ਕੰਮ ਕੀਤਾ ਹੋਣਾ ਚਾਹੀਦਾ ਵਾ, ਅਤੇ ਉਹ ਤੁਸੀਂ ਦਿਖਾ ਕੇ ਫਿਰ ਆਪਦੀ ਜਿਹੜੀ ਮਤਲਬ ਤੁਹਾਡੇ ਕੋਲੇ ਕੰਮ ਰੈਗੂਲਰ ਹੋਣਾ ਚਾਹੀਦਾ, ਘਰ ਜਿੱਥੇ ਤੁਸੀਂ ਰਹਿੰਦੇ ਆ ਰੈਜ਼ੀਡੈਂਸ ਹੋਣਾ ਚਾਹੀਦਾ ਵਾ, ਅਤੇ ਉਸ ਦੇ ਬੇਸ 'ਤੇ ਤੁਸੀਂ ਆਪਦੇ ਬੱਚਿਆਂ ਨੂੰ ਅਤੇ ਆਪਦੀ ਵਾਈਫ ਨੂੰ ਮੰਗਵਾ ਸਕਦੇ ਆ। ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਮੈਂ ਪੜ੍ਹਿਆ ਤਾਂ ਸੀਗਾ, ਤੇ ਉਹ ਵੀ ਖਣੀ ਕੋਈ ਮੇਰੇ ਹੁਣ ਮਾਈਂਡ 'ਚ ਨਹੀਂ ਆਉਂਦਾ ਗਾ। ਉਹ ਫੈਮਿਲੀ ਬੇਸ 'ਤੇ ਸੀਗਾ ਵੀ ਖਣੀ ਵੀ ਮੇਰੇ ਹਸਬੈਂਡ ਨੇ ਖਣੀ ਪੇਪਰ ਲਾ ਤੇ, ਹੁਣ ਕਮੈਂਟ ਬਹੁਤ ਥੱਲੇ ਚਲਿਆ ਗਿਆ ਹੁਣ ਸ਼ਾਇਦ ਉਹ ਵੀ ਸਾਲ ਵਾਲੇ ਮੇਰੇ Italy ਸੀ 9 ਮਹੀਨੇ ਦੇ ਨਿਕਲੇ ਆ, 9 ਮਹੀਨੇ। ਹਾਂਜੀ, ਬਾਕੀ ਆਹ ਤਾਂ ਬਹੁਤ ਵੀਰਾਂ ਦੇ ਕਮੈਂਟ ਆਉਂਦੇ ਆ ਵੀ ਜਿਨ੍ਹਾਂ ਦੇ ਹਜੇ ਪੇਪਰ ਨਹੀਂ ਨਿਕਲੇਗੇ ਤੇ ਵੀ ਜਾਂ ਹਾਂ, ਇੱਕ ਵੀਰ ਦਾ ਸੀਗਾ ਵੀ ਮੇਰੇ ਡੋਮੈਸਟਿਕ ਪੇਪਰ ਆ ਜੀ, ਟਾਈਮ 9:02 ਆ ਤੇ ਵੀ ਕੋਟੇ 'ਚ ਨਾਂ ਆ ਗਿਆ, ਵੀ ਮੈਂ ਕੀ ਵੀ ਮਤਲਬ ਨਿਕਲੇ ਆਉਣਗੇ। ਹਾਂਜੀ, ਵੈਸੇ ਜੇ ਤੁਹਾਡਾ ਕੋਟੇ 'ਚ ਨਾਮ ਆ ਗਿਆ ਤੇ ਹੁਣ ਥੋੜ੍ਹਾ ਜਿਹਾ ਟਾਈਮ ਲਾ ਰਹੇ ਆ, ਤੇ ਤੁਸੀਂ ਟੈਨਸ਼ਨ ਨਾ ਲਓ, ਜੇ ਤੁਹਾਡਾ ਕੋਟੇ 'ਚ ਨਾਂ ਆ ਗਿਆ ਤਾਂ ਤੁਹਾਡੇ ਪੇਪਰ ਆ ਜਿਹੜੇ ਨਿਕਲੇ ਆਉਣਗੇ। ਅੱਛਾ, ਆਪਣੇ ਇੱਕ ਹਾਂਜੀ ਵੀਰ ਦਾ ਕਮੈਂਟ ਸੀਗਾ ਜੀ, ਮੈਂ ਆਪਣੀ ਵਾਈਫ ਦੇ ਪੇਪਰ ਫਿਲ ਕਰਾਉਣੇ ਆ, ਪਲੀਜ਼ ਹੈਲਪ ਮੀ। ਹਾਂਜੀ ਵੀਰ ਜੀ, ਜੇ ਤੁਸੀਂ ਆਪਣੀ ਵਾਈਫ ਦੇ ਪੇਪਰ ਕਰਵਾਉਣੇ ਆ ਤੇ ਬਹੁਤ ਵਧੀਆ ਮੌਕਾ ਵਾ, ਤੇ ਕਿਉਂਕਿ ਲੇਡੀਜ਼ ਲਈ ਹਜੇ ਕੋਟਾ ਹੈਗਾ ਵਾ ਤੇ 100% ਹੀ ਜਿਹੜੇ ਚਾਂਸ ਆ ਤੁਹਾਡੀ ਵਾਈਫ ਦੇ ਪੇਪਰ ਨਿਕਲ ਆਉਣਗੇ। ਤੁਸੀਂ ਵਧੀਆ ਕੋਈ ਆਪਦਾ ਵਕੀਲ ਦੇਖ ਕੇ ਜਾਂ ਤਾਂ ਜਿੱਦਾਂ ਤੁਸੀਂ ਇੱਧਰ ਆ ਤੇ ਕੋਈ ਬੰਦਾ ਲੱਭ ਕੇ ਵੀ ਜਿਹੜਾ ਤੁਹਾਡੀ ਵਾਈਫ ਦੇ ਪੇਪਰ ਫਿਲ ਕਰਵਾ ਸਕਦਾ, ਤੁਸੀਂ ਕਰਵਾ ਲਓ ਤੇ 100% ਹੀ ਨਿਕਲ ਆਉਣਗੇ, ਕਿਉਂਕਿ ਲੇਡੀਜ਼ ਦਾ ਕੋਟਾ ਹਜੇ ਬਹੁਤ ਪਿਆ ਵਾ। ਇੱਕ ਭੈਣ ਦਾ ਕਮੈਂਟ ਸੀ, ਹੁਣ ਵੈਸੇ ਮੈਨੂੰ ਅੱਛਾ ਜੀ, ਇਹ ਸੀਗਾ। ਹਾਂਜੀ, ਇਹ ਤਾਂ ਇੱਕ ਭੈਣ ਦਾ ਸੀਗਾ ਕਮੈਂਟ ਜੀ ਕਿ ਮੇਰੇ ਹਸਬੈਂਡ ਨੇ ਲਾਸਟ ਈਅਰ ਤੇ ਇਹ ਤੁਹਾਡੇ ਕੋਲੋਂ ਇਨਫੋਰਮੇਸ਼ਨ ਲਈ ਸੀ ਫੈਮਿਲੀ ਨੂਲਾ ਹਾਊਸ ਦੇ ਬਾਰੇ। ਮੇਰੇ ਹਸਬੈਂਡ ਨੇ ਅਪਲਾਈ ਕੀਤਾ ਹੋਇਆ ਹੈ, ਮੇਰਾ ਸਾਲ ਹੋ ਗਿਆ ਜੀ, ਤੇ ਤੁਹਾਡੇ ਨਾਲ ਗੱਲ ਕਰਨੀ ਸੀ, ਪਰਸਨਲ ਹੋ ਸਕਦੀ ਹੈ? ਹਾਂਜੀ, ਜੇ ਵੀ ਕਿਸੇ ਨੇ ਕੁਛ ਪੁੱਛਣਾ ਹੁੰਦਾ ਵਾ ਪਰਸਨਲ, ਤੇ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ ਵਾ ਆਪਾਂ simar.sivia 'ਤੇ ਤੁਸੀਂ ਮੈਸੇਜ ਕਰ ਸਕਦੇ ਆ ਤੇ ਆਪਾਂ ਤੁਹਾਨੂੰ ਜਿਹੜੀ ਵੀ ਤੁਸੀਂ ਜਾਣਕਾਰੀ ਲੈਣੀ ਆ ਉਹ ਆਪਾਂ ਰਿਪਲਾਈ ਵਿੱਚੋਂ ਟਾਈਮ ਕੱਢ ਕੇ ਕਰ ਦਾਂਗੇ, ਕਿਉਂਕਿ ਮੈਸੇਜ ਵਗੈਰਾ ਦੇਖਣ ਦਾ ਵੀ ਮੇਰਾ ਘੱਟ ਹੀ ਟਾਈਮ ਲੱਗਦਾ ਵਾ, ਤੇ ਜਦੋਂ ਹਾਂਜੀ ਕਦੇ ਫ੍ਰੀ ਹੁੰਦੀ ਆ ਤੇ ਉਦੋਂ ਦੇਖ ਕੇ ਮੈਂ ਜ਼ਰੂਰ ਰਿਪਲਾਈ ਕਰਦੀ ਹਾਂ। ਠੀਕ ਆ ਜੀ, ਕਮੈਂਟ ਆਪਣੇ ਕਾਫੀ ਆ, ਫਿਰ ਆਪਾਂ ਅਗਲੀ ਵੀਡੀਓ 'ਚ ਪੜਾਂਗੇ, ਕਿਉਂਕਿ ਹੁਣ ਵੀਡੀਓ ਲੰਬੀ ਹੋ ਜਾਣੀ ਆ। ਤੇ ਬਾਕੀ ਇੱਕ ਵੀਰ ਦਾ ਕਮੈਂਟ ਆਇਆ ਸੀ ਅੱਜ ਸੁਬਾਹ ਹੀ, ਤੇ ਮੈਂ ਵੈਸੇ ਪੜ੍ਹਦੀ ਸੀ, ਦੇਖਦੀ ਸੀ, ਬੱਚਿਆਂ ਨੂੰ ਵੀ ਦਿਖਾਇਆ ਸੀ, ਹੱਸਦੇ ਸੀ। ਵੀਰ ਦਾ ਕਮੈਂਟ ਆਇਆ ਸੀ ਜੀ, ਤੁਸੀਂ ਵੀਡੀਓ ਜਿਹੜੀ ਪਾਉਂਦੇ ਆ ਇਹ ਵਗੈਰਾ ਵੀ ਮਤਲਬ ਬਲੌਗ ਵਗੈਰਾ ਜਾਂ ਫਲਾਵਰਸ ਵਗੈਰਾ ਕੋਈ ਵੀ, ਅੱਜ ਜਿਵੇਂ ਮੈਂ ਸੁਬਾਹ ਹੀ ਵੀਡੀਓ ਪਾਈ ਸੀਗੀ, ਗਲਕੰਦ ਬਣਾਈ ਸੀਗੀ ਘਰੇ, ਤੇ ਵੀ ਉਹ ਤਾਂ ਅਸੀਂ ਦੇਖਦੇ ਰਹਿੰਦੇ ਹਾਂ, ਤੁਸੀਂ ਪੇਪਰਾਂ ਦੀ ਜਾਣਕਾਰੀ ਦਿਆ ਕਰੋ। ਹਾਂਜੀ, ਤੁਹਾਨੂੰ ਸਾਨੂੰ ਵੇਟ ਰਹਿੰਦੀ। ਹਾਂਜੀ, ਚਲੋ ਇਹ ਗੱਲ ਬਹੁਤ ਵਧੀਆ, ਵੀਰ ਦਾ ਧੰਨਵਾਦ ਵੀ ਜਿਹੜੇ ਆਪਣੇ 'ਤੇ ਟਰਸਟ ਕਰਦੇ ਆ, ਕਿਉਂਕਿ ਜੇ ਉਹ ਫੁੱਲਾਂ ਫਾਲਾਂ ਵਾਲੀਆਂ ਹੋਰ ਵੀਡੀਓ ਆ ਬਹੁਤ ਆ, ਤੇ ਪੇਪਰਾਂ ਦੀ ਜਿਹੜੀ ਜਾਣਕਾਰੀ ਵਾਲੀ ਆ ਇਹ ਵੀ ਵੀਡੀਓ ਹੋਰ ਬਹੁਤ ਆਉਂਦੀ ਆ, ਪਰ ਵੀਰ ਆਪਣੇ 'ਤੇ ਟਰਸਟ ਕਰਦੇ ਆ, ਕਿਉਂਕਿ ਵੀਰਾਂ ਨੂੰ ਪਤਾ ਹੀ ਆ ਵੀ ਜਿਹੜੀ ਵੀ ਆਪਣੀ ਜਾਣਕਾਰੀ ਹੁੰਦੀ ਆ ਉਹ ਸਹੀ ਹੁੰਦੀ ਆ, ਤਾਂ ਕਰਕੇ ਆਪਣੀ ਵੀਡੀਓ ਦੀ ਵੇਟ ਕਰਦੇ ਆ। ਤੇ ਇਸੇ ਵਜ੍ਹਾ ਕਰਕੇ ਅੱਜ ਮੈਂ ਟਾਈਮ ਕੱਢ ਕੇ ਵੀਡੀਓ ਪਾਉਣ ਲੱਗੀ ਆ ਵੀ ਵੀਰਾਂ ਦੀ ਜਾਣਕਾਰੀ ਆਪਾਂ ਬਹੁਤ ਦੇਣੀ ਆ।
ਤੇ ਪਰ ਟਾਈਮ ਨਹੀਂ ਲੱਗਦਾ। ਤੇ ਉਹ ਜਿਹੜੀਆਂ ਮੇਰੀਆਂ ਵੀਡੀਓ ਹੁੰਦੀਆਂ ਹਨਾ, ਉਹ ਵੀ ਹੁਣ ਜਿਵੇਂ ਮੇਰੇ ਨਾਲ ਭੈਣਾਂ ਜੁੜੀਆਂ ਹੁੰਦੀਆਂ, ਕੋਈ ਕਹਿ ਦਿੰਦੇ ਦੀਦੀ ਇਟਲੀ ਜੁੜੀਆਂ, ਕਿਉਂਕਿ ਉਹ ਪਹਿਲਾਂ ਦਾ ਮੇਰਾ ਫੈਮਿਲੀ ਚੈਨਲ ਹੀ ਸੀਗਾ। ਇਹ ਨਿਊਜ਼ ਪਾਉਂਦੇ ਸੀ, ਚਲੋ ਮੈਂ ਫੈਮਿਲੀ ਵੀਡੀਓ ਵੀ ਪਾਉਂਦੀ ਸੀ, ਵਲੋਗ ਵਗੈਰਾ, ਜਦੋਂ ਮੇਰਾ ਟਾਈਮ ਲੱਗਦਾ ਸੀ। ਟਾਈਮ ਤਾਂ ਉਹ ਵੀ ਨਹੀਂ ਮੇਰਾ ਲੱਗਦਾ, ਕਿਉਂਕਿ ਹੁਣ ਉਹ ਪਿਛਲੇ ਮੰਡੇ ਦੀ ਵੀਡੀਓ ਬਣੀ ਹੋਈ ਆ ਮੇਰੀ, ਤੇ ਅੱਜ ਕੱਲ੍ਹ ਮੈਂ ਕੰਮ 'ਤੇ ਥੋੜ੍ਹਾ ਟਾਈਮ ਫਰੀ ਸੀ, ਉੱਥੇ ਬਸ ਜੋੜ ਜੜਾਈਆ ਕਰਕੇ ਤੇ ਅੱਜ ਮੈਂ ਸੁਬਾਹ ਪਾਤੀ ਆ। ਵੀ ਉਹ ਵੀ ਨਹੀਂ ਮੇਰੇ ਕੋਲੇ ਹੁੰਦਾ ਟਾਈਮ ਵੀ ਮੈਂ ਰੈਗੂਲਰ ਪਾਉਂਦੀ ਹਾਂ। ਉਹ ਅੱਗੇ ਪਿੱਛੇ ਜਿੰਨੀਆਂ ਕੁ ਮੇਰੇ ਕੋਲੋਂ ਬਣਦੀਆਂ ਹੁੰਦੀਆਂ, ਉਹ ਜੋੜ ਜੜਈਆ ਕਰਕੇ ਮੈਂ ਪਾ ਦਿੰਦੀ ਹਾਂ। ਤੁਸੀਂ ਵੇਖਿਓ, ਉਹ ਵੀ ਆਏਂ ਨਹੀਂ ਹੁੰਦਾ ਵੀ ਅੱਜ ਪੂਰਾ ਹੀ ਦਿਨ ਦਾ ਰੂਟੀਨ ਮੈਂ ਦਿਖਾਇਆ ਹੋਇਆ ਵਾ ਜਾਂ ਕਿਵੇਂ। ਤੇ ਉਹ ਚਲੋ ਮੈਨੂੰ ਵੀ ਐਂ ਹੁੰਦਾ ਵੀ ਜਿਹੜੀਆਂ ਭੈਣਾਂ ਆਪਣੇ ਨਾਲ ਜੁੜੀਆਂ, ਦੇਖਦੀਆਂ ਚੈਨਲ ਹਨਾ, ਇੱਥੋਂ ਦਾ ਮਾਹੌਲ ਵਗੈਰਾ ਉਹਨਾਂ ਨੂੰ ਵਧੀਆ ਲੱਗਦਾ ਵਾ, ਜਾਂ ਜਿਨ੍ਹਾਂ ਨੇ ਭੈਣਾਂ ਨੇ ਆਉਣਾ ਵਾ ਹਨਾ, ਉਹ ਵੀ ਕਹਿ ਦਿੰਦੀਆਂ ਵੀ ਹਾਂਜੀ ਦੀਦੀ ਦੱਸੋ ਕਿੱਦਾਂ ਦਾ ਰਹਿਣ ਸਹਿਣ ਆ ਜਾਂ ਕਿਵੇਂ ਤੁਸੀਂ ਕੰਮ ਕਰਦੇ ਆ। ਕੰਮ 'ਤੇ ਤਾਂ ਵੈਸੇ ਮੇਰਾ ਹਜੇ ਟਾਈਮ ਨਹੀਂ ਲੱਗਾ, ਉਹ ਵੀ ਮੈਂ ਬਣਾਉਂਗੀ ਕਿਸੇ ਦਿਨ ਵੀ ਮੈਂ ਕੀ ਉੱਥੇ ਕੰਮ ਆ, ਕੀ ਮਾਹੌਲ ਆ ਸਾਡਾ। ਤੇ ਹੁਣ ਨਹੀਂ ਲੱਗਦਾ, ਜਿੰਨਾ ਕੁ ਹੁੰਦਾ ਚਲੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ, ਪਰ ਆਪਾਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਾਂਗੇ ਵੀ ਆਪਾਂ ਜਿਹੜੀ, ਵੈਸੇ ਤਾਂ ਆਪਣੀ ਪੂਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਦੋਂ ਵੀ ਕੋਈ ਨਿਊ ਅਪਡੇਟ ਹੁੰਦੀ ਆ, ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਕਰਦੇ ਵੀ ਰਵਾਂਗੇ। ਤੇ ਠੀਕ ਆ ਜੀ, ਹੁਣ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ, ਮਿਲਾਂਗੇ ਅਗਲੀ ਵੀਡੀਓ 'ਚ। ਆਉਣ ਦਿਓ ਆਗਿਆ, ਬਾਏ ਬਾਏ।